ਬਠਿੰਡਾ ਪੁਲਿਸ ਵੱਲੋਂ ਕਰਾਏ ਐਂਟੀ ਡਰੱਗ ਕ੍ਰਿਕਟ ਲੀਗ ਦੇ ਆਖਰੀ ਦਿਨ ਮੈਚ ਦੇਖਣ ਦੇ ਲਈ ਪਹੁੰਚੇ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਅਤੇ ਉਹਨਾਂ ਵੱਲੋਂ ਖਿਡਾਰੀਆਂ ਨਾਲ ਕੀਤੀ ਗਈ ਜਾਣ ਪਛਾਣ। ਐਤਵਾਰ ਨੂੰ ਰਾਤ 9, 9:15 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਜਦ ਪੁਲਿਸ ਲਾਈਨ ਪਹੁੰਚੇ ਤਾਂ ਉਹਨਾਂ ਬੋਲਦਿਆਂ ਕਿਹਾ ਕਿ ਇਸ ਦੇ ਵਿੱਚ 140 ਟੀਮਾਂ ਨੇ ਭਾਗ ਲਿਆ ਸੀ, ਜਿਸ ਦੇ ਵਿੱਚ 16 ਟੀਮਾਂ ਉਹਨਾਂ ਵੱਲੋਂ ਸਿਲੈਕਟ ਕੀਤੀਆਂ ਗਈਆਂ ਹਨ ਅਤੇ ਉਹਨਾਂ ਕਿਹਾ ਕਿ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਦੋ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ, ਉਹ ਪਿੰਡਾਂ ਦੇ ਵਿੱਚੋਂ ਹਨ ਅਤੇ ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨਸ਼ੇ ਛੱਡ ਕੇ ਖੇਡਾਂ ਦੇ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋਵੇ। ਉਹਨਾਂ ਕਿਹਾ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਮੁਤਾਬਕ ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਹਨ ਤੇ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਕ੍ਰਿਕਟ ਲੀਗ ਕਰਵਾਈ ਗਈ, ਜਿਸ ਦਾ ਫਾਈਨਲ ਮੈਚ ਦੇਖਣ ਦੇ ਲਈ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਬਠਿੰਡਾ ਦੇ ਪੁਲਿਸ ਲਾਈਨ ਪਹੁੰਚੇ ਅਤੇ ਉਹਨਾਂ ਵੱਲੋਂ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ ਗਈ।
ਇਹ ਜੀ ਟੂਰਨਾਮੈਂਟ ਅਸੀਂ ਕਰਾਇਆ ਸੀਗਾ, ਐਂਟੀ ਡਰੱਗਸ ਕ੍ਰਿਕਟ ਲੀਗ ਕਰਾਈ ਸੀਗੀ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਏਡੀਜੀਪੀ ਸਾਹਿਬ, ਇਹਨਾਂ ਦਾ ਇਹ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ, ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆਯੋਜਨ ਆਪਾਂ ਕੀਤਾ ਸੀਗਾ। 3 ਦਿਨ ਆਪਣੀ ਲੀਗ ਚੱਲੀ ਹੈ, ਜਿਹਦੇ ਵਿੱਚ 140 ਟੀਮਾਂ ਨੇ ਅਪਲਾਈ ਕੀਤਾ ਸੀਗਾ। ਉਹ 'ਚੋਂ 16 ਟੀਮਾਂ ਸਿਲੈਕਟ ਕਰਕੇ ਆਪਾਂ ਇਹਨਾਂ ਦੇ ਮੈਚਸ ਕਰਾਏ। ਹੁਣ ਫਾਈਨਲ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ, ਉਹ ਪਿੰਡਾਂ ਤੋਂ ਵੀ ਆਈ, ਸ਼ਹਿਰ ਤੋਂ ਵੀ ਆਈ ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੇ ਪਿੰਡਾਂ ਦੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਨਸ਼ਾ ਛੱਡਿਆ ਹੈ, ਉਹ ਵਿਅਕਤੀ ਵੀ ਆਏ, ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ। ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ, ਹੋਰ ਜਿਹੜੇ ਐਕਸਪਰਟਸ ਹੈਗੇ, ਉਹ ਵੀ ਆਏ। ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ, ਸਕੂਲਾਂ ਦੇ ਬੱਚੇ ਹੈਗੇ, ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ। ਤੇ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਉਪਰਾਲਾ ਸੀ, ਕਮਿਊਨਿਟੀ ਨਾਲ ਇੰਗੇਜਮੈਂਟ ਹੋਵੇ, ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਸ 'ਚ ਇੱਕ ਦੂਜੇ ਨਾਲ ਕ੍ਰੀਏਟ ਹੋਵੇ, ਉਹ 'ਚ ਮੈਨੂੰ ਲੱਗਦਾ ਆਪਾਂ ਸਫਲ ਹੋਵਾਂਗੇ ਤੇ ਦੀ ਜਿਹੜੀ ਲੜਾਈ ਹੈਗੀ ਡਰੱਗਸ ਦੇ ਖਿਲਾਫ, ਇਹਨੂੰ ਆਪਾਂ ਹੋਰ ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਨੌਜਵਾਨ ਪੀੜ੍ਹੀ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਉਸ ਦਿਨ ਜਿਸ ਦਿਨ ਇਹ ਇਨੌਗਰੇਸ਼ਨ ਕੀਤਾ ਸੀ, ਇਹੀ ਗੱਲ ਕਹੀ ਸੀ ਕਿ ਆਪਾਂ ਸਾਰੀ ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ, ਉਹਨਾਂ ਦੀ ਜ਼ਿੰਦਗੀ ਸੰਵਾਰਨ ਲਈ ਪ੍ਰਯਾਸ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ, ਇਹ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮੇਂ ਜੁੜਨਾ ਚਾਹੀਦਾ।
ਸਰ, ਅੱਜ ਫਾਈਨਲ ਮੈਚ ਹੈ, ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ?
ਵਿਨਿੰਗ ਟੀਮ ਲਈ 11,000 ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਹੈ। ਉਸ ਤੋਂ ਇਲਾਵਾ ਜਿਹੜੇ ਮੈਨ ਆਫ the series ਹੈਗੇ, ਉਹਨਾਂ ਲਈ ਕੱਪਸ ਹੈਗੇ। ਹਰੇਕ ਟੂਰਨਾਮੈਂਟ ਦੇ ਵਿੱਚ ਹਰੇਕ ਮੈਚ ਦੇ ਜਿਹੜੇ ਹੈਗੇ ਵਿਨਰਸ, ਉਹਨਾਂ ਲਈ ਹੈਗੇ। ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਉਹਨਾਂ ਲਈ ਟੀ-ਸ਼ਰਟਾਂ ਵਗੈਰਾ ਹੈਗੀ ਹੈ ਤੇ ਸਾਰਿਆਂ ਲਈ ਇਨਾਮ ਰੱਖੇ ਗਏ।
ਸਰ, ਇੱਕ ਨਾਰਾ ਦਿੱਤਾ ਗਿਆ, ਪੰਜਾਬੀਓ ਜਾਗੋ, ਨਸ਼ਾ ਤਿਆਗੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਨਾਅਰਾ ਕੀ ਹੈ, ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ, ਕਿਉਂਕਿ ਪੰਜਾਬੀ ਹਰ ਚੀਜ਼ 'ਚ ਅੱਗੇ ਹੁੰਦਾ। ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ, ਤੇ ਨਸ਼ੇ ਦੀ ਲੜਾਈ ਵਿੱਚ ਕਿਉਂ ਨਹੀਂ ਕਰ ਸਕਦੇ, ਮੈਂ ਸਮਝ।
ਸਰ, ਨਸ਼ੇ ਨੂੰ ਲੈ ਕੇ ਮੇਨ ਚੀਜ਼ ਇਹ ਆਪਾਂ ਜਿਹੜੀ ਟੂਰਨਾਮੈਂਟ ਕਰ ਰਹੇ ਹਾਂ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਸ਼ੇ ਦਾ ਕਾਰੋਬਾਰ ਜਿਹੜੇ ਕਰਦੇ ਉਹਨਾਂ ਲਈ ਤਾਂ ਸਾਡਾ ਇੱਕੋ ਹੀ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚ ਹੀ ਜਾਣਾ ਹੈ, ਤੁਹਾਨੂੰ ਨਾਮਜ਼ਦ ਵੀ ਕਰਨਾ ਹੈ, ਤੁਹਾਡੀ ਪ੍ਰਾਪਰਟੀਆਂ ਵੀ ਸੀਜ਼ ਕਰਾਉਣੀ ਹੈ ਤੇ ਜਿਹੜਾ ਤੁਹਾਡਾ ਵਪਾਰ ਚੱਲਦਾ ਇਹਨੂੰ ਅਸੀਂ ਨੇਸਤਨਾਬੂਦ ਕਰਕੇ ਛੱਡਣਾ।
ਠੀਕ ਹੈ ਸਰ।